ਮਿਲਦਾ ਹੈ। ਸੋ ਗੱਲ ਅਸੀਂ ਕੀਤੀ ਸੀ, ਫੋਕਸਡ ਐਗਜ਼ਾਮ ਹੋਣਾ ਹੈ ਜੀ। ਗੁਰਬਾਣੀ ਦਾ ਹੀ ਫਰਮਾਨ ਹੈ, ਹਰ ਬਿਸਰਤ ਸਦਾ ਖੁਆਰੀ। ਹੁਣ ਇਹ ਪੰਕਤੀ ਜਿਹੜੀ ਹੈ, ਇਦਾਂ ਸਮਝਣ ਦੀ ਖਾਤਰ ਆਪਾਂ ਕਰ ਰਹੇ ਹਾਂ ਜੀ। ਹਰ ਬਿਸਰਤ ਖੁਆਰੀ ਨਹੀਂ ਲਿਖਿਆ, ਸਦਾ ਲਿਖ ਦਿੱਤੀ ਨਾ। ਸਦਾ ਇੱਕ ਵਿਸ਼ੇਸ਼ਣ ਹੈ ਜਿਹੜਾ ਦੱਸ ਰਿਹਾ ਹੈ ਕਿ ਉਹਦੇ ਵਿੱਚ ਕੋਈ ਹੋਰ ਆਪਸ਼ਨ ਹੀ ਨਹੀਂ ਹੈਗੀ। ਹੁਣ ਆਹ ਪਾਸਾ ਆਪਾਂ ਰੱਖ ਲਈਏ ਉਹਨਾਂ ਦਾ, ਤੁਹਾਡਾ ਨਹੀਂ, ਇੱਕ ਸਮਝਣ ਦੀ ਖਾਤਰ ਜਿਹੜੇ ਬਾਣੀ ਪੜ੍ਹਨ ਵਾਲੇ ਹਨ, ਆਹ ਜਿਹੜੇ ਨਹੀਂ ਹਨ। ਓਕੇ ਜੀ, ਜਿਹੜੇ ਬਾਣੀ ਪੜ੍ਹਨ ਵਾਲੇ ਹਨ ਉਹਨਾਂ ਦੀ ਗੱਲ ਨਹੀਂ ਇਹ 'ਚ ਕੀਤੀ। ਵੇਖੋ ਨਾ, ਹਰ ਬਿਸਰਤ ਸਦਾ ਖੁਆਰੀ, ਇਹ 'ਚ ਬਾਣੀ ਪੜ੍ਹਨ ਵਾਲਿਆਂ ਦੀ ਨਹੀਂ ਗੱਲ ਆਈ, ਇਸ ਸਾਈਡ ਵਾਲਿਆਂ ਦੀ ਗੱਲ ਆਈ ਹੈ। ਗੱਲ ਕੀ ਆਈ ਹੈ? ਇੱਧਰਲੇ ਡੈਫੀਨੇਟਲੀ ਖੁਆਰ ਹੋਣੇ ਹੀ ਹੋਣੇ ਆ। So in case we are in this category, ਸਾਡੀ ਹੁਣ ਇਹ ਕੋਸ਼ਿਸ਼ ਆ, ਚਾਹੇ ਉਹ ਕੈਂਪ ਦੇ ਰੂਪ 'ਚ ਹੋਵੇ, ਸਮਾਗਮ 'ਚ, ਕਿ we jump from this side, we land on this side. ਗੱਲ ਸਮਝ ਆ ਗਈ ਜੀ ਵੀਰੋ, ਭੈਣੋ? ਨੀਂਦ ਨਹੀਂ ਆਈ ਕਿਸੇ ਨੂੰ? ਹਰ ਬਿਸਰਤ ਸਦਾ ਖੁਆਰੀ। ਹੁਣ ਇਹ ਇੱਧਰਲੇ ਪਾਸੇ ਦੀ ਗੱਲ ਸੀਗੀ। ਫਿਰ ਹੁਣ ਦੂਜੀ ਵੀ ਮਹਾਰਾਜ ਨੇ ਕੀਤੀ ਆ, ਤਾ ਕੋ ਧੋਖਾ ਕਹਾਂ ਵਿਆਪੈ। ਉਹ ਹੁਣ ਇੱਧਰਲੇ ਹੋ ਗਏ ਨਾ। ਹੁਣ ਇੱਧਰਲੇ ਜਿਹੜੇ ਆ ਨਾ, ਜਿਨ੍ਹਾਂ ਨੂੰ ਉਸ ਵਾਹਿਗੁਰੂ ਦੀ ਓਟ ਹੈ, ਉਹਨਾਂ ਦੇ ਨਾਲ ਧੋਖਾ ਨਹੀਂ ਹੋ ਸਕਦਾ। ਦੇਖੋ, ਓਟ ਮੇਰੀ ਵੀ ਲਈ ਜਾ ਸਕਦੀ, ਓਟ ਹੋਰ ਵੀ ਕਿਸੇ ਸਰੀਰ ਦੀ ਲਈ ਜਾ ਸਕਦੀ ਹੈ, ਰਿਸ਼ਤੇਦਾਰੀਆਂ, ਭੈਣ ਭਰਾਵਾਂ, ਬਹੁਤ ਓਟਾਂ ਲੈਂਦੇ ਹਾਂ ਜੀਂਦੇ ਹੋਏ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਸੋ ਗੁਰੂ ਸਾਹਿਬ ਨੇ ਕਿਹਾ, ਜਿਨ੍ਹਾਂ ਨੂੰ ਇੱਧਰ ਓਟ ਹੈ ਨਾ ਉਸ ਵਾਹਿਗੁਰੂ ਦੀ, ਉਹਨਾਂ ਦੇ ਨਾਲ ਧੋਖਾ ਨਹੀਂ ਹੋ ਸਕਦਾ। ਇਹ ਇੰਪੋਰਟੈਂਟ ਆ। ਫਿਰ ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਅੱਗੇ ਕੀ ਪੰਕਤੀ ਹੈ ਜੀ? ਇਧਰਲੇ ਪਾਸੇ ਆ ਗਏ। ਬਿਨ ਸਿਮਰਨ ਜੀਵਨ ਸਾਡਾ ਲੰਘ ਰਿਹਾ ਵਾ, ਪਿੱਛੇ ਵੀ ਲੰਘ ਰਿਹਾ ਸੀ। ਮੇਰੀ 42 ਸਾਲ ਦੀ ਉਮਰ ਹੈ, ਬਾਕੀਆਂ ਜਿੰਨੀ ਜਿੰਨੀ ਉਮਰ ਹੈਗੀ, ਜੀਵਨ ਸਾਡਾ ਲੰਘ ਰਿਹਾ ਸੀ, ਚਾਹੇ ਸਿਮਰਨ ਤੋਂ ਬਿਨਾਂ ਲੰਘ ਰਿਹਾ ਸੀ, ਸਿਮਰਨ ਵੱਲ ਲੰਘ ਰਿਹਾ ਸੀ। ਹੁਣ ਇੱਧਰ ਦੀ ਗੱਲ ਹੈ, ਬਿਨ ਸਿਮਰਨ ਜੋ ਜੀਵਨ ਟਾਈਮ ਨਿਕਲ ਰਿਹਾ ਵਾ, ਪਰ ਕਿੱਦਾਂ ਦਾ ਟਾਈਮ ਆ? ਸਰਪ ਜੈਸੇ ਅਰਜਾਰੀ। ਸਰਪ ਹੁੰਦਾ ਸੱਪ। ਸੱਪ ਦੀ ਲਾਈਫ ਬਹੁਤ ਲੰਬੀ ਹੁੰਦੀ ਆ। ਰਾਤੀ ਤੇ ਇੱਕ ਦੀ ਇਹਨਾਂ ਨੇ ਕੱਟ ਸ਼ਾਰਟ ਕਰ ਦਿੱਤੀ ਵੈਸੇ। ਵੈਸੇ ਸੱਪ ਦੀ ਲਾਈਫ ਬਹੁਤ ਲੰਬੀ ਹੁੰਦੀ ਹੈ। ਸੱਪ, ਉਹਦੀ ਲਾਈਫ ਬਹੁਤ ਲੰਬੀ ਹੈ, ਪਰ ਉਹਦੇ ਅੰਦਰ ਕੀ ਪੈਦਾ ਹੁੰਦਾ? ਔਰ ਜ਼ਹਿਰ ਦੇ ਨਾਲ ਹੀ ਉਹ ਤੜਫਦਾ ਰਹਿੰਦਾ। ਜਦੋਂ ਬਹੁਤ ਉਹਦੇ ਅੰਦਰ ਤੜਫਣ ਵੱਧਦੀ, ਫਿਰ ਉਹ ਕਿਸੇ ਪੱਥਰ ਦੇ ਉੱਤੇ ਹੀ ਐਂ ਮਾਰਦਾ ਵਾ ਆਪਣੇ ਡੰਗ। ਤੇ you don't want to be on that spot ਕਿ ਕਿਤੇ ਉਹਨੂੰ ਬਹੁਤ ਗੁੱਸਾ ਚੜ੍ਹਿਆ ਹੋਵੇ ਤੇ ਤੁਸੀਂ ਅੱਗੇ ਆ ਜਾਓ, ਸਮਝੇ ਕਿ ਨਹੀਂ? ਕਿਉਂਕਿ ਜਦੋਂ ਸੱਪ ਡੰਗ ਮਾਰਦਾ ਨਾ, ਜ਼ਰੂਰੀ ਨਹੀਂ ਕਿ ਆਪਣਾ ਜ਼ਹਿਰ ਛੱਡੇ, ਪਰ ਜੇ ਉਹ ਜ਼ਹਿਰ ਛੱਡ ਦੇ, ਫਿਰ ਮੁਸ਼ਕਲ ਹੋ ਜਾਂਦਾ ਬੰਦੇ ਦਾ ਬਚਣਾ, ਜ਼ਹਿਰੀਲਾ ਸੱਪ ਹੋਵੇ ਤੇ। ਉਧਰ ਨਹੀਂ ਅਸੀਂ ਜਾਣਾ, ਅਸੀਂ ਗੁਰਬਾਣੀ ਦੀ ਓਟ ਲਈਏ।
ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਸੋ ਇਹ ਅਸੀਂ ਜੀ ਰਹੇ ਸੀਗੇ ਅੱਗੇ, ਓਕੇ? ਹੋ ਸਕਦਾ ਅਸੀਂ ਅੱਜ ਵੀ ਜੀ ਰਹੇ ਹੋਈਏ। ਇੱਥੇ ਬੈਠ ਗਏ ਹਾਂ ਅਸੀਂ, ਜੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਬਖਸ਼ ਦਿੱਤਾ ਹੈ, ਸਾਨੂੰ ਬਾਣਾ ਬਖਸ਼ ਦੇ ਦਿੱਤਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਅੰਦਰੋਂ ਗੁਰਮੁਖ ਹੋ ਗਿਆ। ਅੰਦਰੋਂ ਮੈਂ ਅੱਜ ਵੀ ਮਨਮੁਖ ਹੋ ਸਕਦਾ। ਮੈਂ ਗੁਰੂ ਸਾਹਿਬ ਕੋਲ ਮੱਥਾ ਟੇਕਦਿਆਂ ਹੋਇਆਂ ਵੀ ਮਨਮੁਖ ਹੋ ਸਕਦਾ, ਜੇ ਮੇਰਾ ਗੁਰੂ ਸਾਹਿਬ ਤੇ ਵਿਸ਼ਵਾਸ ਨਹੀਂ ਹੈਗਾ, ਪ੍ਰਤੀਤ ਨਹੀਂ ਹੈਗੀ। ਮੈਂ ਗੁਰੂ ਸਾਹਿਬ ਦੀ ਗੋਦ 'ਚ ਬਹਿ ਕੇ ਗੁਰਬਾਣੀ ਪੜ੍ਹਦਾ ਹੋਇਆਂ ਵੀ ਮਨਮੁਖ ਹੋ ਸਕਦਾ, ਜੇ ਮੈਂ ਬਾਣੀ ਪੜ੍ਹ ਤੇ ਰਿਹਾ ਪਰ ਮੇਰਾ ਉੱਤੇ ਵਿਸ਼ਵਾਸ ਨਹੀਂ ਹੈਗਾ। ਠੀਕ ਹੈ ਜੀ? ਸੋ ਇਧਰਲੀ ਕੈਟਾਗਰੀ 'ਚ ਅਸੀਂ ਹੋ ਸਕਦੇ ਹਾਂ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਫਿਰ ਕੀ ਹੁੰਦਾ ਜੀ? ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈਂਗੋ ਹਾਰੀ। ਇੱਥੇ ਬੜੀ ਮੋਦੀ ਮੋਦੀ ਹੋਈ ਪਈ ਇਸ ਦੇਸ਼ ਦੇ ਵਿੱਚ। ਅਮਰੀਕਾ 'ਚ ਉਹਨਾਂ ਦੇ ਪ੍ਰੈਜ਼ੀਡੈਂਟ ਦੀ ਬੜੀ ਬੱਲੇ ਬੱਲੇ ਹੁੰਦੀ ਹੈ। ਦੁਨੀਆ ਦੇ ਵਿੱਚ ਇਹਨਾਂ ਦਾ ਨਾਂ ਹੁੰਦਾ, ਚੰਗਾ ਹੋਵੇ ਮਾੜਾ ਹੋਵੇ ਉਹ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਨਵ ਖੰਡਨ ਕੋ ਰਾਜ ਕਮਾਵੈ, ਸਾਰੀ ਦੁਨੀਆ ਦਾ ਰਾਜ ਵੀ ਕਮਾ ਲਵੇਂ, ਸਾਰੀ ਦੁਨੀਆ ਦਾ ਰਾਜਾ ਵੀ ਬਣ ਜਾਵੇਂ, ਅੰਤ ਚਲੈਂਗੋ, ਇੱਧਰ ਹੀ ਰਹਿਣਾ, ਸੌਰੀ, ਅੰਤ ਚਲੈਂਗੋ, ਅਖੀਰ ਦੀ ਬਾਕੀ ਤੇਰੀ ਹਾਰ ਹੋਏਗੀ। ਹੁਣ ਬੱਚਾ ਸਾਰਾ ਹੀ ਸਾਲ ਪੜ੍ਹਦਾ ਰਵੇ, ਪੇਪਰ ਚੋਂ ਫੇਲ ਹੋ ਗਿਆ, ਅੰਤ ਚਲੈਂਗੋ ਹਾਰੀ, ਪੇਪਰ ਚੋਂ ਫੇਲ ਹੋ ਗਿਆ, ਉਹਦੇ ਪੜ੍ਹਨ ਦੀ ਕੀ ਵੈਲਿਊ ਰਹਿ ਗਈ? At the end of day ਤੁਹਾਡੇ ਸਰਟੀਫਿਕੇਟ ਦੀ ਵੈਲਿਊ ਪੈਣੀ ਨਾ ਅੱਗੇ ਜਾ ਕੇ। ਸੋ ਭਾਈ, ਸਾਰੀ ਦੁਨੀਆ ਦਾ ਰਾਜ ਵੀ ਕਮਾ ਲਵੇ, 60, 70, 100 ਸਾਲ ਦੀ ਉਮਰ ਕਰ ਲਏਗਾ ਆਪਣੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਉਸ ਤੋਂ ਬਾਅਦ 'ਚ ਜਦੋਂ ਦਰਗਾਹ 'ਚ ਜਾਣਾ ਨਾ, ਉੱਥੇ ਹਾਰ ਜਾਣਾ। ਉਹ ਹਾਰ ਬਹੁਤ ਮਹਿੰਗੀ ਪੈਂਦੀ ਫਿਰ, ਉਹ ਹਾਰ ਬਹੁਤ ਮਹਿੰਗੀ ਪੈਂਦੀ ਹੈ। So we don't want to be on this side. ਸਮਝ ਰਹੇ ਆ ਜੀ? ਜੇ ਮੈਨੂੰ ਕੋਈ ਸੌਂਦਾ ਦਿਖ ਪਿਆ ਤੇ ਮੈਂ ਇੱਥੇ ਬੁਲਾ ਲੈਣਾ ਆਪਣੇ ਕੋਲ, ਠੀਕ ਹੈ? ਠੀਕ ਹੈ ਜੀ। ਥੋੜ੍ਹਾ ਹਿੱਲ ਹੁੱਲ ਲਿਆ ਕਰੋ, ਕਿਉਂਕਿ ਪਤਾ ਕਿਉਂ, ਮੈਂ ਵੀ ਉਹਨਾਂ ਨੂੰ ਬੇਨਤੀ ਕੀਤੀ ਸੀ, ਭਾਈ ਸਾਹਿਬ ਹੁਣਾਂ ਨੇ ਵੀ ਕਾਫੀ ਸਮਾਂ ਲਾਇਆ, ਸਵੇਰ ਦੀ ਵੀ ਸੰਗਤ ਬੈਠੀ ਹੈ, ਸਰੀਰ ਹੈ, ਸਰੀਰ ਥੱਕ ਜਾਂਦੇ ਆ, ਮਨ ਵੀ ਹੈ ਨਾ, ਮਨ ਵੇਖੋ, ਇਨਫੋਰਮੇਸ਼ਨ ਇੰਨੀ ਤੁਹਾਨੂੰ ਬੰਬਾਰਡ ਕੀਤੀ ਜਾ ਰਹੀ ਤੁਹਾਡੇ ਉੱਤੇ, ਓਕੇ? ਤੇ ਇਹ ਜੇ information, if you are interested in this, ਫਿਰ ਇਹ ਤੁਹਾਡੀ ਐਂਟਰਟੇਨਮੈਂਟ ਹੈ। ਪਰ ਜੇ ਤੁਸੀਂ ਥੱਕ ਚੁੱਕੇ ਆ ਜਾਂ if you are not interested in this, ਫਿਰ ਇਸ ਤੋਂ ਬੋਰਿੰਗ ਕੰਮ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਸਿਲ ਜੋਗ ਲੂਣੀ ਚੱਟੀਐ ਦੀ ਗੱਲ ਕੀਤੀ ਸੀ। ਉਹ ਸਿਮਰਨ ਕਿਸੇ ਵਾਸਤੇ ਇਸ ਦੁਨੀਆ ਦਾ ਸਭ ਤੋਂ ਬੋਰਿੰਗ ਕੰਮ ਆ। ਹੁਣੇ ਲਾਸਟ ਐਗਜ਼ਾਮਪਲ ਵੀ ਉਹਨਾਂ ਦਿੱਤੀ ਸੀ ਤੇ ਪਖੰਡ ਲੱਗਦਾ, ਪਰ ਕਿਸੇ ਵਾਸਤੇ ਸਿਮਰਨ ਜੀਵਨ ਹੈ, ਉਹਦੇ ਲਈ ਸਭ ਤੋਂ ਦੁਨੀਆ ਦਾ ਜਿਹੜਾ ਅਹਿਮ ਕੰਮ ਹੀ ਸਿਮਰਨ ਹੈ। ਇਹ ਦੋ ਬੰਦਿਆਂ ਦੀ ਕਹਾਣੀ ਹੈ, ਇਹੀ ਚੱਲ ਰਹੀ ਇਹਦੇ ਵਿੱਚ, ਹਰ ਬਿਸਰਤ ਸਦਾ ਖੁਆਰੀ। ਹਾਂਜੀ, ਸੋ ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈਂਗੋ ਹਾਰੀ। ਅੱਗੇ ਹੁਣ ਇੱਧਰਲੀ ਗੱਲ ਆ ਗਈ। ਆਪਾਂ ਹੋਪ ਕਰ ਰਹੇ ਹਾਂ ਕਿ ਆਪਾਂ ਸਾਰੇ ਹੀ ਇੱਧਰ ਹੋ ਜਾਈਏ, ਸਮਝ ਗਏ ਕਿ ਨਹੀਂ? ਆਹ ਵੇਖੋ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਗਾਏ ਸਵੇਰ ਦੇ। ਗੁਣਾਂ ਦਾ ਖਜ਼ਾਨਾ, ਗੁਰੂ ਦੇ ਪਰਮੇਸ਼ਰ ਦੇ ਜਿਹੜੇ ਗੁਣਾਂ ਦਾ ਖਜ਼ਾਨਾ ਜਿਹੜਾ ਇਕੱਠਾ ਹੋ ਰਿਹਾ ਨਾ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੀ। ਭਾਈ ਸਾਹਿਬ ਨੂੰ ਰਾਤੀ 20-25 ਮਿੰਟ ਸਪੈਂਡ ਕਰਨੇ ਪਏ ਸੀ ਐਕਸਪਲੇਨ ਕਰਨ ਦੇ ਉੱਤੇ, ਕਿੰਨੀ ਜ਼ਿਆਦੀ ਉਹਨਾਂ ਕੋਲ ਐਪਲੀਕੇਸ਼ਨਸ ਆਈਆਂ। And we were the blessed ones ਕਿ ਜਿਨ੍ਹਾਂ ਨੂੰ ਇੱਥੇ ਖਲੋਣ ਦਾ, ਇੱਥੇ ਬੈਠਣ ਦਾ ਮੌਕਾ ਮਿਲਿਆ, ਸਮਝੇ ਕਿ ਨਹੀਂ? ਉਹ ਗੁਰਸਿੱਖ ਕੋਈ ਘੱਟ ਨਹੀਂ ਸੀ ਜਿਹੜੇ ਪਿੱਛੇ ਰਹਿ ਗਏ ਆ, ਪਰ ਸਾਨੂੰ ਫੇਰ ਵੀ ਗੁਰੂ ਸਾਹਿਬ ਨੇ ਪਿਕ ਐਂਡ ਚੂਜ਼ ਕੀਤਾ। ਇਹਨਾਂ ਨੇ ਨਹੀਂ ਪਿਕ ਚੂਜ਼ ਕੀਤਾ, ਗੁਰੂ ਸਾਹਿਬ ਨੇ ਕੀਤਾ ਕਿ ਇਹ ਮੇਰਾ ਬੱਚਾ ਇਸ ਵਾਰ ਆਏਗਾ। ਸੋ ਹੁਣ ਉਹ ਸਾਡੇ ਕੋਲ ਓਪਰਚੁਨਿਟੀ ਹੈ, ਸਮਝੇ ਕਿ ਨਹੀਂ? ਆਪਾਂ ਕੈਂਪ ਤੇ ਜਾਂਦੇ ਆ, ਸਕੂਲਾਂ ਦੇ ਵਿੱਚ ਵੀ ਆਰਮੀ ਦੇ ਕੈਂਪ ਲੱਗਦੇ, ਕੀ ਕਹਿੰਦੇ, NDA ਕੁਛ ਕਹਿੰਦੇ ਸੀ, NCC camp ਲੱਗਦੇ, ਆਪਾਂ ਹੋਰ ਕੰਪਿਊਟਰ ਕੈਂਪ ਲੱਗ ਜਾਂਦੇ 3-4 ਦਿਨ ਦਾ। ਹੁਣ ਬੰਦਾ ਜਾਵੇ, ਉੱਥੋਂ ਸਿੱਖ ਕੇ ਕੁਛ ਨਾ ਆਵੇ, ਫੇਰ ਗੱਲ ਖਤਮ ਹੋ ਗਈ। ਹੁਣ ਅਸੀਂ ਖਾਲਸਾ ਕੈਂਪ 'ਚ ਆਏ ਆ, ਖਾਲਸਾ ਬਣਨਾ ਸਾਡੀ ਮੰਜ਼ਿਲ ਹੈ। ਜੋ ਗੱਲਾਂ ਭਾਈ ਸਾਹਿਬ ਹੋਣਾਂ ਕੀਤੀਆਂ, ਉਹ ਮੰਜ਼ਿਲ ਦੀਆਂ ਗੱਲਾਂ ਵਾ, ਪਰ ਅਸੀਂ ਆ, ਹੋ ਸਕਦਾ ਅਸੀਂ ਸਟਾਰਟ ਵੀ ਨਾ ਹੋਏ ਹੋਈਏ, ਹੋ ਸਕਦਾ ਦੂਜੇ ਤੀਜੇ ਸਟੈਪ ਤੇ ਹੋਈਏ। ਇਹ ਗੱਲਾਂ ਇਵੇਂ ਆ ਜਿਵੇਂ ਇੱਕ ਮੰਜ਼ਿਲ ਦੀਆਂ ਪੌੜੀਆਂ ਹੁੰਦੀਆਂ, 15 ਲਾ ਲਓ, 15 ਪੌੜੀਆਂ ਦੇ ਉੱਪਰ ਖਲੋਤੇ ਇਹ ਆਵਾਜ਼ਾਂ ਦੇ ਰਹੇ ਆ, "ਆਜੋ, ਆਜੋ, ਆਜੋ", ਤੇ ਇੱਕ ਬੱਚਾ ਜਿਹੜਾ ਉਹ ਕੌਨਫੀਡੈਂਸ ਨਹੀਂ ਕਰ ਪਾ ਰਿਹਾ, ਅਸੀਂ ਨਹੀਂ ਤੁਰ ਪਾ ਰਹੇ। ਅਸੀਂ ਕੋਈ ਪਹਿਲੀ ਪੌੜੀ ਵਾਲੇ ਆ, ਕੋਈ ਦੂਜੀ, ਚੌਥੀ, ਪੰਜਵੀਂ ਪੌੜੀ ਤੇ ਹੋਵੋਗੇ, ਪਰ ਅਸੀਂ ਮੰਜ਼ਿਲ ਸਾਡੀ ਉਸ ਮੰਜ਼ਿਲ ਤੇ ਪਹੁੰਚਣਾ ਹੈ। ਗੱਲ ਸਮਝ